ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਮੇਰਾ ਚੈਨਲ ਹੈਗਾ Sidhu channel22, ਇਹਨੂੰ ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰ ਦਿਓ, ਅੱਗੇ ਸ਼ੇਅਰ ਵੀ ਕਰ ਦਿਓ ਮੇਰੇ ਭਾਈ। ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਯਾਰ ਵੀ ਕਿਸ ਤਰ੍ਹਾਂ ਚੱਲ ਰਹੀ ਹੈ ਵੀਡੀਓ। ਹੁਣ ਸਾਧ ਸੰਗਤ ਤੁਹਾਨੂੰ ਅੱਜ ਵੀਡੀਓ ਇੱਕ ਅੰਮ੍ਰਿਤਪਾਲ ਦੀ ਗੱਲ ਸੁਣਾਉਂਦੇ ਆ, ਜਿਹੜਾ ਆਪਣਾ ਖਾਲਸਾ ਅੰਮ੍ਰਿਤਪਾਲ ਆ ਨਾ, ਜਥੇਬੰਦੀ ਜਿਹੜੀ ਬਣੀ ਹੈ ਪੰਜਾਬ ਦੀ ਜਥੇਬੰਦੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ, ਜੋ ਵਹੀਰਾਂ ਕੱਢਦੇ ਸੀ ਅੰਮ੍ਰਿਤਪਾਲ। ਅਸੀਂ ਉੱਧਰ ਹਰਿਮੰਦਰ ਸਾਹਿਬ ਬੰਨੀ ਨੂੰ ਗਏ, ਉਧਰ ਸਾਡੀਆਂ ਦੋ ਰਿਸ਼ਤੇਦਾਰੀਆਂ, ਇੱਕ ਤਾਂ ਤਰਨ ਤਾਰਨ ਹੈ ਅਤੇ ਇੱਕ ਸਾਡੀ ਉਹਦੇ ਲਾਗੇ ਹੀ ਹੈ ਪਿੰਡ, ਜਿਹਦਾ ਮੈਨੂੰ ਖਾਸ ਨਾਂ ਜਿਹਾ ਨਹੀਂ ਯਾਦ, ਅਬੱਲੇ ਜਿਹਾ, ਕਿਉਂਕਿ ਅਸੀਂ ਪਹਿਲੀ ਵਾਰੀ ਗਏ ਸੀ ਉੱਧਰ, ਮੈਂ ਤਾਂ ਕਿਸੇ ਦੇ ਨਾਲ ਹੀ ਗਿਆ ਸੀ। ਉੱਥੋਂ ਦੇ ਸਾਧ ਸੰਗਤ ਜਦੋਂ ਅਸੀਂ ਗਏ ਨਾ, ਮਾਈਆਂ ਸੀ ਉਸ ਘਰੇ ਦੋ ਬੈਠੀਆਂ। ਜਦੋਂ ਗੱਲ ਚੱਲ ਪਈ ਸਾਡੇ ਅੰਮ੍ਰਿਤ ਛਕੇ ਦੀ, ਉਹ ਕਹਿੰਦੀਆਂ ਪੁੱਤ ਜਿੱਦਾਂ ਦਾ ਅੰਮ੍ਰਿਤਪਾਲ ਗਿਆ ਵਹੀਰਾਂ ਕੱਢਣੋਂ ਹਟਿਆ, ਸਾਡੇ ਤਾਂ ਜਵਾਕ ਹੀ ਅੱਧੇ ਵਿਗੜ ਗਏ। ਬੜੇ ਲੋਟ ਹੋਏ ਸੀ, ਨਾਲ ਜਾਂਦੇ ਸੀ ਆਉਂਦੇ ਸੀ, ਗੁਰੂ ਘਰ 'ਚ ਬਾਣੀ ਪੜ੍ਹਦੇ ਸੀ, ਸੇਵਾ ਕਰਦੇ ਸੀ। ਅਤੇ ਆਹ ਜਿਹੜੇ ਪੰਜ ਸੱਤ ਸਾਡੇ ਆ ਦੂਸਰੇ ਆਂਢੀ ਗੁਆਂਢੀ ਸਾਰੇ ਠੀਕ ਹੈ, ਸਾਰਿਆਂ ਦੇ ਅੰਮ੍ਰਿਤ ਛਕੇ ਹੋਏ ਆ ਅਤੇ ਨਸ਼ੇ ਛੱਡੇ ਹੋਏ ਆ। ਉਹਨਾਂ ਮਾਈਆਂ ਦੇ ਮੂੰਹ ਦੀ ਗੱਲ ਆ ਇਹ। ਮੇਰੀ ਉਹ ਵੀਡੀਓ ਵੀ ਬਣਾਈ ਹੋਈ ਹੈ, ਮੈਂ ਤੁਹਾਨੂੰ ਸਵੇਰੇ ਵੀਡੀਓ ਵੀ ਪਾ ਦੂੰਗਾ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਅੰਮ੍ਰਿਤ ਵੀ ਨਹੀਂ ਛੱਡਿਆ ਅਤੇ ਉਹਨਾਂ ਨੇ ਨਸ਼ੇ ਵੀ ਨਹੀਂ ਮੁੜ ਕੇ ਕੀਤੇ। ਸਾਡੇ 10-15 ਕਹਿੰਦੀ ਰਿਸ਼ਤੇਦਾਰੀ ਦੇ ਮੁੰਡੇ ਬਹੁਤ ਜ਼ਿਆਦਾ ਸਾਡੇ ਇੱਧਰ ਵਿਗੜਿਆ ਸੀ ਅੰਮ੍ਰਿਤਸਰ ਏਰੀਆ ਤਰਨ ਤਾਰਨ ਨੂੰ। ਜਦੋਂ ਅੰਮ੍ਰਿਤਪਾਲ ਨੇ ਵਹੀਰਾਂ ਕੱਢੀਆਂ ਅਤੇ ਸਾਡੇ ਬਹੁਤ ਮੁੰਡੇ ਸੁਧਰੇ, ਹੋਰ ਸਾਡੇ ਨਾਲ ਮਾਈਆਂ ਬਹੁਤ ਰਲੀਆਂ, ਕਹਿੰਦੀਆਂ ਅਸੀਂ ਵੀ ਵਹੀਰ ਦੇ ਵਿੱਚ ਜਾਂਦੀਆਂ ਰਹੀਆਂ। ਹੋਰ ਵੀ ਜਿਨ੍ਹਾਂ ਦੀਆਂ ਮਤਲਬ ਬੱਚੇ ਪਰਿਵਾਰ ਉਹ ਮਤਲਬ ਅੰਮ੍ਰਿਤਧਾਰੀ ਨਹੀਂ ਸੀ ਅਤੇ ਨਸ਼ਾ ਖਾਂਦੇ ਸੀ, ਉਹ ਵੀ ਮਾਈਆਂ ਭੱਜ ਭੱਜ ਕੇ ਅੰਮ੍ਰਿਤਪਾਲ ਦੇ ਵੀ ਪੁੱਤ ਬਚਾ ਲਾ ਸਾਡੇ ਬੱਚੇ, ਪੁੱਤ ਬਚਾ ਲਾ ਸਾਡੇ ਬੱਚੇ। ਅਤੇ ਕਿਵੇਂ ਬੁੱਕਲ 'ਚ ਲੈ ਲੈ ਕੇ ਮਾਈਆਂ ਨੂੰ ਅਸ਼ੀਰਵਾਦ ਦਿੰਦਾ ਸੀ ਵੀ ਮਾਤਾ ਬੇਸੰਸ ਰਹੋ।
ਬੇਸਾਂਸ ਰਹੋ ਅਤੇ ਤੁਹਾਡੇ ਬੱਚੇ ਅੰਮ੍ਰਿਤ ਛਕਣਗੇ ਅਤੇ ਨਸ਼ਾ ਵੀ ਛੱਡਣਗੇ, ਅਤੇ ਛੱਡਿਆ ਵੀ ਉਹਨਾਂ ਨੇ। ਹੁਣ ਕਈ ਇੱਥੇ ਕਰੀ ਜਾਂਦੇ ਆ ਯਾਰ, ਲਿਆਓ ਸਾਨੂੰ ਦੋ ਚਾਰ ਲਿਆ ਕੇ ਦਿਖਾਓ, ਕਿਹਨੇ ਨਸ਼ਾ ਛੱਡਿਆ, ਕਿਹਨੇ ਅੰਮ੍ਰਿਤ ਛਕਿਆ। ਹੁਣ ਸਵੇਰੇ ਮੈਂ ਵੀਡੀਓ ਪਾ ਕੇ ਦਿਖਾਊਂਗਾ ਉਹ ਵੀ ਕਿੰਨੇ ਮੁੰਡਿਆਂ ਨੇ ਅੰਮ੍ਰਿਤ ਛਕਿਆ ਅਤੇ ਕਿੰਨਿਆਂ ਨੇ ਉਹ ਨਸ਼ਾ ਛੱਡਿਆ। ਦੇਹ ਤੇਰੇ ਦੀ, ਦੇਹ ਤੇਰੇ ਦੀ ਲਾਈ, ਉਹ ਅੰਮ੍ਰਿਤਪਾਲ, ਉਹ ਐਂ, ਉਹ ਫਲਾਨਾ, ਉਹਨੇ ਜੀ ਆਹ ਹੁਣ ਮਾਰਤਾ ਮੁੰਡਾ, ਮਾਰਤਾ, ਮਰਵਾਤਾ ਜੀ। ਉਹ ਯਾਰ ਪਤੰਦਰੋਂ ਡਿਬਰੂਗੜ੍ਹ ਜੇਲ੍ਹ 'ਚੋਂ ਬੈਠਾ ਉੱਥੇ ਤਾਂ ਸਰਦਾਰ ਜੀ ਮੱਖੀ ਨਹੀਂ ਜਾਂਦੀ, ਮੱਖੀ ਕਹੇ ਜਿਹੀ ਹੁੰਦੀ ਹੈ। ਜਦੋਂ ਜਾ ਕੇ ਇਹ ਮੁਲਾਕਾਤ ਕਰਦੇ ਆ ਨਾ ਪਰਿਵਾਰ, ਅਤੇ ਦੋ ਪੁਲਿਸ ਵਾਲੇ ਇੱਕ ਉੱਧਰ ਅਤੇ ਇੱਕ ਉੱਧਰ ਖੜ੍ਹਾ ਹੁੰਦਾ, ਕੋਈ ਮੋਬਾਇਲ ਨਹੀਂ ਅੰਦਰ ਜਾਣ ਦਿੰਦੇ। ਅਤੇ ਤੁਸੀਂ ਕਹਿੰਦੇ ਉੱਥੇ ਕਹਿ ਤਾ, ਮਾੜੀ ਮਾੜੀ ਗੱਲ ਉਹਨਾਂ ਦੀ ਉੱਥੇ ਹੁੰਦੀ ਹੈ, ਮਤਲਬ ਉਹਦੇ ਵਿੱਚ ਟੇਪ ਹੁੰਦੀ ਹੈ। ਉਹਨਾਂ ਦੇ ਯੰਤਰ ਹੀ ਇਹੋ ਜਿਹੇ ਲਾਏ ਆ ਵੀ ਕੋਈ ਮੁੱਖ ਤੋਂ ਗੱਲ ਇਹ ਬੋਲੇ ਅਤੇ ਉਹਦੇ ਇਹਦੀ ਗੱਲ ਲਿਖੀ ਜਾਣੀ ਆ ਉੱਥੇ। ਇਹੋ ਜਿਹੀ ਮਸ਼ੀਨਾਂ ਲਾਈਆਂ ਹੋਈਆਂ ਅਤੇ ਤੁਸੀਂ ਕਹਿੰਦੇ ਉਹਨੇ ਅੰਦਰੋਂ ਕਹਿ ਤਾ ਮਾਰ ਦਿਓ ਫਲਾਨੇ ਨੂੰ। ਐਂ ਬੰਦੇ ਮਾਰ ਲੱਗਦਾ ਯਾਰ, ਫਿਰ ਤਾਂ ਅੱਧਾ ਪੰਜਾਬ ਉੱਥੋਂ ਬੈਠੇ ਹੀ ਮਰਵਾ ਦੂ, ਅੱਧਾ ਉਹਦਾ ਜਿਹੜਿਆ ਤੁਸੀਂ ਦੋਖੀ ਆ ਸਾਰਿਆਂ ਨੂੰ ਮਰਵਾ ਦੂ ਉਹ। ਕਿਉਂ ਯਾਰ ਆਪਦੀ ਮੌਤ ਤੋਂ ਡਰਨ ਲੱਗੇ ਆ? ਕੀ ਤੁਸੀਂ ਕਿਸੇ ਨੂੰ ਬਚਾ ਲਓਗੇ ਜਿਹੜੇ ਤੁਸੀਂ ਆਪਦੀ ਮੌਤ ਤੋਂ ਹੀ ਡਰੀ ਜਾਂਦੇ? ਜਾਂ ਤੁਸੀਂ ਨਾਲ ਲੈ ਲਿਆ ਕੀ ਗਨਮੈਨ ਲੈ ਲਏ, ਗਨਮੈਨ ਤੁਹਾਨੂੰ ਬਚਾ ਦੇਣਗੇ? ਉਹ ਸੂਰੀ ਨੂੰ ਬਚਾ ਤਾ ਗਨਮੈਨਾਂ ਨੇ ਜਾਂ ਤੁਹਾਨੂੰ ਬਚਾ ਦੇਣਗੇ? ਉਹ ਕਿਉਂ ਭਲੇ ਲੋਕੋ ਡਫੋਂ ਕਰਦੇ? ਇਹ ਧਰਮ, ਇਹ ਕੁਦਰਤ ਦੇ ਖੇਡ ਵੱਸ ਆ ਪਰਮੇਸ਼ਰ ਦੇ। ਜਾਨ ਲੈਣੀ ਦੇਣੀ ਇਹ ਬੰਦੇ ਦੇ ਵੱਸ ਦਾ ਰੋਗ ਨਹੀਂ। ਜੇ ਆਪਣੀ ਕਿਸੇ ਦੇ ਹੱਥੋਂ ਆਈ ਹੋਈ ਹੈ ਨਾ ਵੀ ਆਪਾਂ ਉਹਦੇ ਹੱਥੋਂ ਮਰਨਾ, ਤੂੰ ਜਿੱਥੇ ਮਰਜ਼ੀ ਭੱਜ ਲਈ ਯਾਰ। ਇੰਦਰਾ ਗਾਂਧੀ ਨਾਲੋਂ ਤਾਂ ਵੱਡੀ ਸਿਕਿਉਰਟੀ ਕਿਸੇ ਕੋਲੇ ਨਹੀਂ ਸੀ, ਬੇਅੰਤ ਨਾਲੋਂ ਵੱਡੀ ਸਿਕਿਉਰਟੀ ਕਿਸੇ ਕੋਲੇ ਨਹੀਂ ਸੀ। ਕੀ ਤੁਸੀਂ ਜੱਜਮੈਂਟ ਕਰਦੇ ਆ ਲੈ ਕੇ ਆ ਗਨਮੈਨ ਲੋਕਾਂ ਨੂੰ ਦਿਖਾਉਂਦੇ, ਦੇ ਰਿਸ਼ਤੇਦਾਰਾਂ ਨੂੰ ਦਿਖਾਉਂਦੇ ਵੀ ਅਸੀਂ ਏਡੇ ਤਕੜੇ ਹਾਂ, ਸਾਡੇ ਕੋਲ ਗਨਮੈਨ ਹੈ, ਵੱਡੇ ਬਣ ਬਣ ਦਿਖਾਉਂਦੇ। ਐਂ ਨਹੀਂ ਵੱਡਾ ਬਣਿਆ ਜਾਂਦਾ ਹੁੰਦਾ, ਕੁਛ ਕਰਨਾ ਪਊ ਯਾਰ, ਮਰਨਾ ਪਊ ਪੰਜਾਬ ਲਈ। ਸੋਹਣੀਆਂ ਗੱਲਾਂ ਕਰੋ ਯਾਰ, ਪੰਜਾਬ ਆਪਣਾ ਵਸਦਾ ਰਸਦਾ, ਮੌਜਾਂ ਕਰਦੇ ਆ ਪਿੰਡਾਂ ਦੇ ਪਿੰਡ। ਕਿਉਂ ਕਿਸੇ ਨੂੰ ਨਿੰਦਣ ਭੰਡਣ ਲੱਗੇ ਹੋ ਯਾਰ? ਆਪਦੇ ਬੰਦੇ ਆਪਦੇ ਬੰਦਿਆਂ ਨੂੰ। ਮੈਂ ਉਹ ਪਿੰਡਾਂ ਦੇ ਵਿੱਚ ਦੋਹਾਂ ਦੇ ਅਸੀਂ ਜਾ ਕੇ ਆਏ ਹਾਂ, 2 ਦਿਨ ਉੱਧਰ ਰਹੇ ਹਾਂ। ਆਈਂ ਉੱਥੋਂ ਦੀਆਂ ਮਾਈਆਂ ਅਤੇ ਸਾਡੇ ਬੰਦੇ ਜਾਂ ਸਾਡੇ ਵਰਗੇ ਜਿਹੜੇ ਬੰਦੇ ਮਿਲੇ ਨਾ ਸਾਨੂੰ, ਉਹ ਬਸ ਉਹਨਾਂ 'ਤੇ ਅੰਮ੍ਰਿਤਪਾਲ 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 ਐਂ ਕਰੀ ਜਾਂਦੇ ਆ। ਬਹੁਤ ਸਲਾਹੁੰਦੇ ਆ, ਕਹਿੰਦੇ ਉਹ ਯਾਰ ਯੋਧਾ ਬਣਨਾ ਬਹੁਤ ਔਖਾ ਯਾਰ।
ਅੰਮ੍ਰਿਤਪਾਲ ਵਰਗਾ ਬਣਨਾ ਬਹੁਤ ਔਖਾ ਹੈ। ਇਹ ਤਾਂ ਜਦੋਂ ਉਹ ਆ ਗਏ ਸੀ ਨਾ, ਅੰਮ੍ਰਿਤਪਾਲ ਆ ਗਿਆ ਸੀ, ਉਦੋਂ ਹੀ ਸਾਧ ਸੰਗਤ ਆਪਣੇ ਪੰਜਾਬ ਦੇ ਸਾਰਾ ਰੜਕਣ ਲੱਗ ਗਿਆ ਸੀ ਵੀ ਇਹਨੇ ਭਿੰਡਰਾਂ ਵਾਲੇ ਵਰਗੀ ਬਣਾ ਲਈ ਜਾਂ ਸ਼ਖਸੀਅਤ ਐਂ ਬਣ ਗਿਆ। ਉਹ ਭਿੰਡਰਾਂ ਵਾਲਾ ਕਿਤੇ ਹਰੇਕ ਬਣ ਜੂ ਕਮਲਿਓ। ਭਿੰਡਰਾਂ ਵਾਲਾ ਆਪਦੇ ਥਾਂ 'ਤੇ, ਉਹਨਾਂ ਦੇ ਹੋਰ ਨਹੀਂ ਕਿਸੇ ਨੇ ਬਣ ਜਾਣਾ। ਠੀਕ ਆ, ਰੀਸ ਕੋਈ ਜ਼ਰੂਰ ਕਰ ਸਕਦਾ, ਉਹਦੇ ਭਰਾ ਦੀ ਰੀਸ ਕਰ ਸਕਦੇ ਆਪਾਂ। ਜੇ ਉਹਦੀ ਤੋਰ 'ਚ ਤੋਰ, ਉਹਦੀ ਪੈੜ 'ਚ ਪੈੜ ਰੱਖੇ ਨਾ ਅੰਮ੍ਰਿਤਪਾਲ, ਰੱਖ ਸਕਦਾ, ਉਹਦਾ ਭਰਾ ਸੀ ਵੱਡਾ, ਰੱਖ ਸਕਦਾ ਸੀ। ਕਿੰਨੀਆਂ ਇੰਟਰਵਿਊਆਂ ਕਰੀਆਂ ਉਹਦੀਆਂ ਅੰਮ੍ਰਿਤਪਾਲ ਨੇ, ਕਿੰਨੀਆਂ ਕਰੀਆਂ, ਕਿਸੇ ਨੂੰ ਲਵੇ ਲੱਗਣ ਦਿੱਤਾ ਇੰਟਰਵਿਊ 'ਚ? ਉਹ ਗੱਲਾਂ ਤਾਂ ਯਾਰ ਕਿਸੇ ਮੁੱਖ ਮੰਤਰੀ ਨੂੰ ਨਹੀਂ ਆਉਂਦੀਆਂ ਜਿਹੜੀਆਂ ਅੰਮ੍ਰਿਤਪਾਲ ਨੇ ਸੁਣਾਈਆਂ ਗੱਲਾਂ। ਭੋਰਾ ਨਹੀਂ ਹਾਰਿਆ। ਕਿੱਡੇ ਕਿੱਡੇ ਵੱਡੇ ਵੱਡੇ ਇਹਨਾਂ ਨੇ ਲਿਆ ਕੇ ਪੱਤਰਕਾਰ ਸੱਟੇ, ਹਰਪ੍ਰੀਤ ਵਰਗੇ, ਗੁਰਪ੍ਰੀਤ ਵਰਗੇ, ਕਿੱਡੇ ਵੱਡੇ ਵੱਡੇ ਪੱਤਰਕਾਰ ਸੱਟੇ ਉਹਨਾਂ ਪੱਤਰਕਾਰੀ ਕਰਨ ਆਉਣ ਦਿੱਤਾ ਕਿਸੇ ਨੂੰ ਗੱਲ 'ਤੇ ਉਹਨੇ? ਬਾਹਰਲੇ ਦੇਸ਼ਾਂ ਦੀਆਂ ਖਬਰਾਂ ਸਾਰੀਆਂ ਉਹਦੇ ਯਾਦ ਸੀ, ਫਲਾਣੇ ਦੇਸ਼ 'ਚ ਐਂ ਹੋਇਆ, ਫਲਾਣੇ 'ਚ ਐਂ ਹੋਇਆ, ਆਪਣੇ ਐਂ ਹੁੰਦਾ। ਪੰਜਾਬ ਨੂੰ ਤਾਂ ਉਹਨੇ ਮਾੜਾ ਨਹੀਂ ਸੀ ਕਿਹਾ ਯਾਰ। ਉਹ ਤਾਂ ਕਹਿੰਦਾ ਸੀ ਵੀ ਆਪਣੇ ਨਾਲ ਸੈਂਟਰ ਸਰਕਾਰ ਧੱਕਾ ਕਰਦੀ ਹੈ, ਉਹਦੇ ਨਾਲ ਮੇਰੀ ਲੜਾਈ ਹੈ। ਜੇ ਅਸੀਂ ਆਪਦਾ ਘਰ ਹੋਵੇ, ਅਸੀਂ ਯਾਰ ਆਪਦੀਆਂ ਮੌਜਾਂ ਕਰੀਏ। ਸਾਡੇ ਜਿਹੜੇ ਫੈਸਲੇ, ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਦਾ ਆਪਾਂ ਨੂੰ ਸਤਿਕਾਰ ਵੀ ਕਿੰਨਾ ਆਪਣਾ ਬੇਅਦਬੀਆਂ ਹੋਈਆਂ, ਇਹਦਾ ਆਪਾਂ ਨੂੰ ਨਹੀਂ ਮਿਲਿਆ ਹਜੇ ਤਾਈਂ ਫੈਸਲਾ। ਫਿਰ ਆਪਣੇ ਬੰਦੀ ਸਿੰਘ ਯਾਰ ਅੰਦਰ ਹੈ, 30-30 ਵਰ੍ਹੇ ਹੋ ਗਏ ਉਹਨਾਂ ਨੂੰ, ਉਹਨਾਂ ਨੂੰ ਕੋਈ ਬਾਤ ਨਹੀਂ ਪੁੱਛਦਾ। ਜੇ ਯਾਰ ਆਪਣਾ ਹੋਵੇ, ਘਰ ਹੋਵੇ ਆਪਣਾ, ਅਤੇ ਉਹ ਬੰਦੇ ਬਾਹਰ ਆਉਣ ਯਾਰ, ਉਹਨਾਂ ਦੀ ਗੱਲ ਸੁਣੀ ਜਾਵੇ, ਅਦਾਲਤ ਉਹਨਾਂ ਦੀ ਗੱਲ ਕਰੇ। ਹੁਣ ਤਾਂ ਲਾ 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 ਹੋਈ ਜਾਂਦੀ ਹੈ ਯਾਰ, ਪਤਾ ਨਹੀਂ ਕੀ ਕਿਸੇ ਨੇ। ਜੇ ਕੋਈ ਯਾਰ ਕੋਈ ਨਸ਼ੇ ਛਡਾ ਦੂ, ਅੰਮ੍ਰਿਤ ਛਕਾ ਦੂ, ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ ਇਹ ਯਾਰ। ਅਨੇਕਾਂ ਨੇ ਛਕਾਏ ਆ, ਇਕੱਲੇ ਅੰਮ੍ਰਿਤਪਾਲ ਹੀ ਛਕਾਉਣ ਲੱਗਿਆ, ਇਕੱਲਾ ਨਸ਼ੇ ਛਡਾਉਣ ਲੱਗਿਆ, ਹੋਰ ਵੀ ਛਡਾਈ ਜਾਂਦੇ ਆ। ਸੰਤ ਭਿੰਡਰਾਂ ਵਾਲੇ ਵੀ ਕਹਿੰਦੇ ਹੁੰਦੇ ਨਸ਼ੇ ਛੱਡੋ, ਅੰਮ੍ਰਿਤ ਛਕੋ, ਇਵੇਂ ਹੀ ਇਹ ਕਹਿੰਦਾ ਸੀ। ਇਹਨੇ ਤਾਂ ਕੋਈ ਅਜੀਬ ਗੱਲ ਤਾਂ ਕਰੀ ਨਹੀਂ ਫਿਰ ਕੋਈ। ਆਪਾਂ ਐਵੇਂ ਪੈਰ ਖਿੱਚਣ ਲੱਗੇ ਹੋਏ ਹਾਂ। ਸੋਚਿਆ ਕਰੋ ਯਾਰ, ਵਿਚਾਰਿਆ ਕਰੋ ਕੁਛ, ਆਪਣੇ ਭਰਾ ਹੀ ਆ ਸਾਰੇ, ਰਲ ਮਿਲ ਕੇ ਆਪਾਂ ਰਹੀਏ ਯਾਰ, ਰਲ ਮਿਲ ਕੇ ਰਹੀਏ। ਕਿਸੇ ਨੂੰ ਨਹੀਂ ਕੁਛ ਕਹਿਣਾ ਚਾਹੀਦਾ ਬਿਨਾਂ ਦੇਖੇ ਸਮਝੇ ਤੋਂ। ਕੋਈ ਉਹਦੀ ਚੀਜ਼ ਆਪਾਂ ਮਾੜੀ ਨਹੀਂ ਦੇਖ ਕੇ ਲਾ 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 ਲਾ। ਕਿਸੇ ਹਿੰਦੂ ਨੂੰ ਉਹਨੇ ਮਾੜਾ ਨਹੀਂ ਕਿਹਾ, ਕਿਸੇ ਮੁਸਲਮਾਨ ਨੂੰ ਮਾੜਾ ਨਹੀਂ ਕਿਹਾ, ਉਹਨਾਂ ਦੇ ਕੰਮਾਂ ਨੂੰ ਮਾੜੇ ਕਿਹਾ। ਜਿਹੜੇ ਉਹ ਕੰਮ ਗਲਤ ਕਰਦਾ ਜਿਹੜਾ ਬੰਦਾ, ਉਹਨੂੰ ਮਾੜਾ ਕਿਹਾ ਹੀ ਜਾਂਦਾ ਹੁੰਦਾ, ਚਾਹੇ ਭਲਾ ਸਿੱਖ ਧਰਮ 'ਚੋਂ ਹੀ ਹੈ। ਜੇ ਕੋਈ ਸਿੱਖੀ ਦੇ ਉਲਟ ਕਰੂਗਾ, ਉਹਨੂੰ ਵੀ ਕਿਹਾ ਜਾਊਗਾ।
ਗੁਰੂ ਗ੍ਰੰਥ ਸਾਹਿਬ ਦੇ ਉਲਟ ਬੋਲੂ ਉਹਨੂੰ ਵੀ ਕਿਹਾ ਜਾਊਗਾ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਜਾਊ ਉਹਨੂੰ ਵੀ ਕਿਹਾ ਜਾਊਗਾ। ਅਤੇ ਫਿਰ ਯਾਰ ਉਹ ਕਦੇ ਆਪਣੇ ਪੰਜਾਬ ਦਾ ਦੁਸ਼ਮਣ ਬਣ ਗਿਆ। ਐਵੇਂ ਨਾ ਮੇਰੇ ਵੀਰ ਯਾਰ, ਮੈਂ ਤਾਂ ਸਾਡੀਆਂ ਤਾਂ ਉਹਨਾਂ ਦੇ ਉੱਧਰ ਰਿਸ਼ਤੇਦਾਰੀਆਂ ਮਿਲ ਗਈਆਂ ਉਹਨਾਂ ਪਰਿਵਾਰਾਂ 'ਚ ਉੱਧਰ, ਅਤੇ ਉਹਨਾਂ ਨੇ ਇਹੀ ਗੱਲਾਂ ਸੁਣਾਈਆਂ, ਕਹਿੰਦੇ ਯਾਰ ਬਹੁਤ ਸਾਡੇ ਤਾਂ ਮੁੰਡੇ ਮੌਜਾਂ ਕਰਦੇ ਆ ਯਾਰ, ਬੜੀ ਸਾਡੇ ਘਰੇ ਬੁਰਾ ਹਾਲ ਸੀ ਯਾਰ, ਬੜਾ ਬੁਰਾ ਹਾਲ ਸੀ, ਬਹੁਤ ਬੁਰਾ ਹਾਲ ਸੀ। ਕਹਿੰਦੇ ਸਾਡੇ ਨਸ਼ੇ ਕਰਦੇ ਮੁੰਡੇ ਡਿੱਗਦੇ ਸੀ, ਕੁੱਟਦੇ ਸੀ ਆ ਕੇ, ਪੈਸੇ ਖੋਹਦੇ ਸੀ ਘਰੋਂ, ਖੇਤ ਨਹੀਂ ਸੀ ਜਾ ਸਕਦੇ, ਉੱਥੇ ਮਾਂ ਪਿਓ ਦੇ ਮਗਰ ਜਾ ਵੜਨਾ ਪਿਓ ਦੇ, ਦੇ ਪੈਸੇ ਦੇ ਪੈਸੇ। ਇਹੋ ਜਿਹੇ ਕਹਿੰਦੇ ਉਹ ਬਹੀਰ 'ਚ ਗਏ ਅਤੇ ਸੁਧਰ ਕੇ ਆ ਗਏ ਅਤੇ ਅੱਜ ਸਾਡੇ ਖੇਤਾਂ 'ਚ ਉਹ ਕੰਮ ਕਰਦੇ ਆ। ਅਤੇ ਫਿਰ ਆਪਾਂ ਯਾਰ ਉਹਨੂੰ ਕਾਹਤੋਂ ਨਿੰਦਣ ਲੱਗੇ ਪਏ ਹਾਂ? ਕੀ ਕਿਸੇ ਦਾ ਵਿਗਾੜਤਾ? ਫਿਰ ਕਹਿੰਦੇ ਉਹ ਜੀ ਅਜਨਾਲੇ ਗੁਰੂ ਗ੍ਰੰਥ ਸਾਹਿਬ ਲੈ ਗਿਆ। ਉਹ ਲੈ ਕੇ ਗਿਆ ਯਾਰ, ਉਹਨੇ ਬਰਬਾਦ ਤਾਂ ਨਹੀਂ ਕਰਿਆ, ਬੇਅਦਬੀ ਤਾਂ ਨਹੀਂ ਕਰੀ, ਨਾ ਹੋਈ ਹੈ। ਜੇ ਹੋ ਜਾਂਦੀ ਫਿਰ ਤੁਸੀਂ ਜ਼ਰੂਰ ਕਹਿ ਦਿੰਦੇ ਵੀ ਬੇਅਦਬੀ ਹੋ ਗਈ। ਉਹ ਤਾਂ ਵਹੀਰ ਲੈ ਕੇ ਗਿਆ ਸੀ, ਉੱਧਰ ਗੱਲ ਮੜੀ ਗਈ, ਉੱਧਰ ਜਾ ਵੜਿਆ ਉਹ। ਉਹਨਾਂ ਨੇ ਗੁਰਦੁਆਰੇ ਆ ਕੇ ਯਾਰ ਉੱਥੇ ਅੰਮ੍ਰਿਤ ਹੀ ਛਕਾਇਆ। ਗੁਰਦੁਆਰੇ ਦੇ ਉੱਥੇ ਥਾਣੇ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਹੋਇਆ ਯਾਰ। ਥਾਣੇ 'ਚ ਗੁਰੂ ਨਹੀਂ ਜਾਂਦੇ? ਗੁਰੂ ਜਾਂਦੇ ਰਹੇ ਆ। ਕਿਸੇ ਨੂੰ ਭਲੇ ਨੂੰ, ਕਿਸੇ ਬੁਰੇ ਨੂੰ ਉਹਨੂੰ ਠੀਕ ਕਰਨ ਦੇ ਵਾਸਤੇ ਮਹਾਰਾਜ ਜਾਂਦੇ ਰਹੇ ਆ। ਕੌਡੇ ਰਾਖਸ਼ ਦੇ ਘਰੇ ਗਏ, ਬੰਦੇ ਖਾਂਦਾ ਸੀ ਮਾਰ ਮਾਰ, ਗੁਰੂ ਨਾਨਕ ਉਹਨਾਂ ਦੇ ਘਰੇ ਗਏ। ਵਿਗੜਿਆਂ ਨੂੰ ਰਾਹ ਪਾਇਆ ਮਹਾਰਾਜ ਨੇ। ਜੇ ਕੋਈ ਵਿਗੜਿਆ ਬੰਦਾ ਯਾਰ ਉਹਨੂੰ ਕੋਈ ਉਹ ਸੁਧਾਰ ਦੂਗਾ ਤਾਂ ਫਿਰ ਕਿੱਡੀ ਕੁ ਗੱਲ ਹੋ ਗਈ ਯਾਰ। ਸੋਥੋਂ ਇਹ ਕੰਮ ਹੋਏ ਨਹੀਂ, ਉਹਨੇ ਕਰਤੇ, ਤੁਸੀਂ ਉਹਦੇ ਦੁਆਲੇ ਹੋ ਗਏ। ਉਹਨੇ ਯਾਰ ਐਂ ਨਾ ਕਰਿਆ ਕਰੋ। ਇੱਕ ਆ ਬੂਟਾ ਸਿੰਘ ਇੱਥੇ ਜਿਉਂ ਸਿੱਖੀ ਦੇ ਉਲਟ ਚੱਲਦਾ, ਜਿਉਂ ਸਿੱਖੀ ਦੇ ਉਲਟ ਚੱਲਦਾ ਯਾਰ। ਉਹ ਸੰਤ ਮਾੜੇ ਆ, ਉਹ ਅੰਮ੍ਰਿਤਪਾਲ ਮਾੜਾ, ਉਹ ਬਾਦਲ ਮਾੜੇ ਆ, ਤੂੰ ਚੰਗਾ ਹੈ। ਜਿਹਨੇ ਉੱਥੇ ਕੈਨੇਡਾ 'ਚ ਗਿਆ, ਗੋਲਕਾਂ 'ਚੋਂ ਪੈਸੇ ਚੱਕੀ ਜਾਂਦਾ, ਲੈ ਦੱਸ। ਉਲਟਾ ਬੇਸ਼ਰਮ ਕਹਿੰਦਾ ਉਹ ਮੇਰੀ ਹੋਈ ਆ ਵੀਡੀਓ, ਮੇਰੀ ਹੋਈ ਆ ਵੀਡੀਓ, ਮੈਂ ਹੀ ਪਾਈ ਸੀ ਕਹਿੰਦਾ, ਲੈ ਦੱਸ। ਕਿੱਡੇ ਝੂਠ ਮਾਰਦਾ ਯਾਰ, ਉਹੀ ਬੇਸ਼ਰਮ ਸੌਰ ਦਾ ਜਮਾਂ ਹੀ ਨਹੀਂ, ਲੈ ਬੇਸ਼ਰਮੀ ਨਹੀਂ ਮੰਨਦਾ। ਉਹਨੂੰ ਮਖੂ ਵੀ ਪੁੱਛੀ ਜਾਂਦਾ, ਕਹਿੰਦਾ ਯਾਰ ਤੂੰ ਇਹ ਕੀ ਕਰਿਆ? ਕਹਿੰਦਾ ਮੈਂ ਕਰਿਆ, ਮੇਰੀ ਆ ਵੀਡੀਓ, ਮੈਂ ਪਾਈ ਸੀ, ਉਹ ਪੈਨ ਵਾਲੀ ਵੀਡੀਓ ਆ, ਉਹ ਪੈਨ 'ਚ ਕੈਮਰਾ ਹੁੰਦਾ, ਉਹ ਮੈਂ ਜਾਣ ਕੇ ਥੈਲਿਓਂ ਬਿੱਲੀ ਬਾਹਰ ਲਿਆਉਣ ਦੀ ਮਾਰੇ ਨੇ ਕੀਤੀ ਆ, ਲੈ ਦੱਸ। ਬੇਸ਼ਰਮ ਦੀ ਡੁੱਲ ਗਈ ਦਾਲ, ਕਹਿੰਦਾ ਭੁੰਜੇ ਬਹਿ ਕੇ ਖਾਵਾਂਗੇ, ਲੈ ਦੱਸ। ਇਹੋ ਜਿਹੀਆਂ ਗੱਲਾਂ ਕਰੀ ਜਾਂਦਾ, ਕਿੰਨਾ ਪ੍ਰਚਾਰ ਕਰਦਾ ਸਿੱਖੀ ਦੇ ਉਲਟ ਯਾਰ।
ਐਡੀ ਉਹਦੀ ਆਪਦੀ ਬੇਅਦਬੀ ਹੋਈ ਆ, ਐਡੀ ਵੇ ਗਾਲਾਂ ਕੱਢਦੇ ਨਿੱਕੇ ਨਿੱਕੇ ਜਵਾਕ ਉਹਨੂੰ। ਜਿਹਤੋਂ ਪੈਸੇ ਲੈਣਾ ਉਹਦੇ ਪੈਸੇ ਨਹੀਂ ਮੋੜਦਾ। ਆਪਦੀਆਂ ਦੋ ਵੀਡੀਓ ਵਾਇਰਲ ਹੁੰਦੀਆਂ ਸੀ ਕੈਨੇਡਾ ਦੇ ਵਿੱਚੋਂ। ਇੱਕ ਤਾਂ ਥਲੀ ਨੇ ਸੁਣਾਈ ਸੀ, ਕਹਿੰਦਾ ਉਹ ਕਰੂੰ ਜਿਹੜੀ ਹਜੇ ਕਿਸੇ ਨਾਲ ਹੋਈ ਨਹੀਂ। ਵੱਡਾ ਤੂੰ ਅੰਮ੍ਰਿਤਧਾਰੀ, ਵੱਡਾ ਤੂੰ ਕਥਾਵਾਚਕ ਪਾਠੀ ਆ ਗਿਆ। ਉਹ ਕਹਿੰਦਾ ਮੇਰੇ ਕੋਲ ਉਹ ਵੀਡੀਓ ਹਲੇ ਪਈ ਆ, ਸਮਝ ਜੋ ਲੋਕੋ ਕਿਹੜੀ ਆ ਉਹ। ਕਈਆਂ ਨੂੰ ਤਾਂ ਪਤਾ ਹੀ ਹੋਊਗਾ ਜਿਹੜੀ ਥਲੀ ਨੇ ਕਹੀ ਸੀ ਵੀ ਉਹ ਪਾਉ ਫਿਰ ਜੇ ਨਾ ਹਟਿਆ ਤਾਂ। ਉਹ ਪਤਾ ਨਹੀਂ ਕਿਹੜੀ ਸੀ, ਉੱਥੇ ਕੈਨੇਡਾ 'ਚ ਹੀ ਦੱਸਦੇ ਕੁਛ ਇਹਨੇ ਕਰਿਆ ਸੀ ਗਲਤ। ਦੇਖਦਾ ਕਿੱਡਾ ਵੱਡਾ ਕਥਾਵਾਚਕ ਹੋ ਯਾਰ ਗਿਆਨੀ, ਅਤੇ ਸੱਦਿਆ ਕੈਨੇਡਾ ਵਾਲਿਆਂ ਨੇ ਪਾਠ ਕਰਨ ਵਾਸਤੇ, ਗੱਲਾਂ 'ਤੇ ਕੀ ਕਰਨ ਲੱਗ ਗਿਆ ਜਾ ਕੇ, ਉਲਟਾ ਉਹਨਾਂ ਨੂੰ ਹੀ ਭੰਡਣ ਲੱਗ ਗਿਆ ਕੈਨੇਡਾ ਵਾਲੀ ਕਮੇਟੀ ਨੂੰ। ਉਹਨਾਂ ਨੂੰ ਕਹਿੰਦਾ ਟਕਸਾਲੀ ਆ, ਕਿਤੇ ਟਕਸਾਲੀ ਦੱਸੀ ਜਾਂਦਾ, ਕਿਸੇ ਨੂੰ ਕੁਛ ਕਹੀ ਜਾਂਦਾ, ਐਵੇਂ ਹੀ ਲੈ ਦੱਸ। ਜਿਹੜਾ ਗੁਰਦੁਆਰੇ 'ਚ ਕੰਮ ਕਰਦਾ ਯਾਰ ਟਕਸਾਲੀ ਤਾਂ ਉਹ ਹੁੰਦਾ ਹੀ ਹੈ। ਉਹਨੇ ਲੋਕਾਂ ਨੂੰ ਲਹਿਦਾ ਕੰਮ ਕਰਨੇ ਹੁੰਦੇ ਥੋੜ੍ਹੇ ਬਹੁਤੇ, ਕਿਉਂਕਿ ਲੋਕਾਂ ਨੂੰ ਦੱਸਣਾ ਸੁਣਾਉਣਾ ਕਹਿਣਾ ਸਭ ਕੁਛ ਹੁੰਦਾ ਜਿਹੜਾ ਗੁਰਦੁਆਰੇ 'ਚ ਰਹਿੰਦਾ। ਉਹਨੂੰ ਆਪਾਂ ਟਕਸਾਲੀ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਜੇ ਉਹ ਕੋਈ ਮਾੜਾ ਮੋਟਾ ਕਿਸੇ ਨੂੰ ਕਹਿਣਾ ਸੁਣਨਾ ਪੈ ਗਿਆ ਤਾਂ ਉਹਨੂੰ ਕਹਿੰਦਾ ਮੇਰੇ ਸਾਹਮਣੇ ਆਉਣ, ਉਹ ਵੀ ਆ ਗਏ ਸਾਹਮਣੇ। ਨਾ ਦੱਸ। ਫਿਰ ਕਹਿੰਦਾ ਥਲੀ ਲਿਆਇਆ ਨਿਊਜ਼ੀਲੈਂਡ 'ਚੋਂ 4-5 ਲੱਖ ਰੁਪਈਆ ਕੇ ਇਹ ਲਿਆਇਆ, ਦੱਸ ਉਹਨੇ ਵੀ ਦੇ ਤਾ ਸਪਸ਼ਟੀਕਰਨ, ਕਹਿੰਦਾ ਦੱਸੇ। ਐਵੇਂ ਯਾਰ ਕੀ ਫਾਇਦਾ ਝੂਠ ਮਾਰਨ ਦਾ, ਇਹੋ ਜਿਹੀਆਂ ਗੱਲਾਂ 'ਚ ਕਰਕੇ ਕੋਈ ਫਾਇਦਾ ਨਿਕਲਦਾ ਯਾਰ? ਜਿਹੜੀ ਗੱਲ ਆਪਣੀ ਝੂਠ ਸਾਬਤ ਹੋ ਜਾਣੀ ਯਾਰ, ਉਹਨੂੰ ਗੱਲ ਦਾ ਕਰਨ ਦਾ ਹੀ ਫਾਇਦਾ ਨਹੀਂ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਸ਼ੇ ਛੱਡੋ, ਚੰਗੇ ਕਾਰਜ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।